ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਥੇ ਆਉਣ ਦੇ ਤੁਹਾਡਾ ਧੰਨਵਾਦ ਕਰਦਾ ਹਾਂ। ਤੇ ਇਸ ਪ੍ਰੈਸ ਕਾਨਫਰੰਸ ਤੋਂ ਸ਼ੁਰੂ ਹੋਣ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ ਦੀ ਜਿਹੜੀ ਵਚਨਬੱਤਾਂ ਨੂੰ ਦਰਾਣਾ ਚਾਹੂੰਗਾ। ਸਾਡੇ ਡੀਜੀਪੀ ਸਾਹਿਬ ਨੇ ਜਿਹੜੀ ਅੱਜ ਗੈਂਗਸਟਰ ਨੂੰ ਖਤਮ ਕਰਨ ਲਈ ਜਿਹੜੀ ਮੁਹਿੰਮ ਵਿੰਡੀ ਹੈ ਉਸ ਦੇ ਵਿੱਚ ਅਸੀਂ ਪੰਜਾਬ ਪੁਲਿਸ ਵਚਨ ਬੰਧਾ ਹੈ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਤੇ ਗੈਂਗਸਟਰਵਾਦ ਦੇ ਜਿਹੜੇ ਕੋੜ ਤੋਂ ਨਜ਼ਾਰ ਪਾਉਣ ਲਈ ਪੂਰੀ ਪੰਜਾਬ ਪੁਲਿਸ ਤਤਪਰ ਤਿਆਰ ਹੈ। ਉਸੇ ਦੀ ਲੜੀ ਦੇ ਵਿੱਚ ਜਿਹੜਾ ਪੁਲਿਸ ਦਾ ਜਿਹੜਾ ਅੱਜ ਇੱਕ ਕੋਖਿਆਤ ਗੈਂਗਸਟਰ ਨਾਲ ਜਿਹਦੇ ਵਿੱਚ ਮੁਕਾਬਲਾ ਹੋਇਆ ਜਿਹਦੇ ਵਿੱਚ ਜਿਹੜਾ ਕੋਖਿਆਤ ਗੈਂਗਸਟਰ ਮਨੀ ਪ੍ਰਿੰਸ ਉਰਫ ਮਨੀਏ ਸੂਰਮਾ ਜਿਹੜਾ ਢੇਰ ਹੋਇਆ ਇਹ ਜਿਹੜਾ ਮਨੀ ਸੂਰਮਾ ਜਿਹੜਾ ਮਨੀ ਪ੍ਰਿੰਸ ਹੈ ਇਹ ਤਰਨਤਾਰਨ ਜ਼ਿਲ੍ਹੇ ਨੂੰ ਬਿਲੋਂਗ ਕਰਦਾ ਹੈ ਇਸ ਦੇ ਵਿਰੁੱਧ ਤਕਰੀਬਨ 50 ਦੇ ਕਰੀਬ ਕ੍ਰਿਮినਲ ਕੇਸਸ ਦਰਜ ਨੇ ਪੰਜ ਛੇ ਕੇਸਾਂ ਦੇ ਵਿੱਚ ਇਹ ਆਲਰੇਡੀ ਸਜ਼ਾ ਜਾਇਆਫਤ ਹੈ ਤੇ ਚਾਰ ਪੰਜ ਕੇਸਾਂ ਦੇ ਵਿੱਚ ਇਹ ਤਰਨਤਾਰ ਪੁਲਿਸ ਨੂੰ ਲੋੜਿੰਦਾ ਸੀ ਜਿਵੇਂ ਕਿ ਪਹਿਲਾਂ ਵੀ ਇਸ ਇਸ ਸਬੰਧ ਦੇ ਵਿੱਚ ਅਸੀਂ ਇੱਕ ਪ੍ਰੈਸ ਛੋਟੀ ਜਿਹੀ ਪ੍ਰੈਸਰ ਵਾਰਤਾ ਹੋਈ ਸੀਗੀ ਮੌਕੇ ਤੇ ਉਹਦੇ ਵਿੱਚ ਇਹਨੇ ਇੱਕ ਤਰਨਤਾਰ ਸਿਟੀ ਦੇ ਵਿੱਚੋਂ ਇੱਕ ਬੰਦੇ ਤੋਂ ਪਿਸਤੌਲ ਤੇ ਸਵਿਫਟ ਕਾਰ ਖੋਈ ਸੀ ਸਿਟੀ ਤਰਨਤਾਰਨ ਦੇ ਵਿੱਚ ਉਹਦਾ ਮਕਦਮਾ ਦਰਜ ਹੈ ਕਿ ਕਿਸੇ ਦੇ ਘਰ ਨੂੰ ਇਹਨਾਂ ਨੇ ਅੱਗ ਲਾਈ ਸੀ ਉਹ ਇਹਨਾਂ ਬਦਮਾਸ਼ਾਂ ਦਾ ਆਪਸ ਵਿੱਚ ਜਿਹੜਾ ਉੱਥੇ ਇੱਕ ਦੂਜੇ ਨੂੰ ਨੀਚਾ ਦਿਖਾਉਣ ਦਾ ਜਿਹੜਾ ਇਹਨਾਂ ਦਾ ਚੱਲਦਾ ਉੱਥੇ ਲੜਾਈ ਝਗੜਾ ਉਹਦੇ ਵਿੱਚ ਇੱਕ ਬੰਦੇ ਦੇ ਘਰ ਨੂੰ ਇਹਨੇ ਅੱਗ ਲਾਈ ਸੀ ਉਹ ਪਰਚਾ ਸਿਟੀ ਤਰਨਤਾਰਨ ਦੇ ਵਿੱਚ ਦਰਜਾ ਉਹਦੇ ਵਿੱਚ ਵਾਂਚਡ ਸੀਗਾ ਇੱਕ ਜਿਹੜਾ ਕਰੋਲਾ ਤਾਰ ਇਹਨੇ ਸੁਲਤਾਨਪੁਰ ਥਾਣੇ ਦੇ ਏਰੀਆ ਦੇ ਵਿੱਚ ਕਮਿਸ਼ਨਰ ਅੰਮ੍ਰਿਤਸਰ ਦੇ ਵਿੱਚੋਂ ਲੁੱਟੀ ਸੀ ਉਹਦੇ ਵਿੱਚ ਇਹ ਵਾਂਟਡ ਸੀਗਾ ਤੁਹਾਨੂੰ ਯਾਦ ਹੋਵੇਗੀ 12 ਜਨਵਰੀ ਨੂੰ ਅਸੀਂ ਉਹਨੂੰ ਇੱਕ ਬਰੀਫ ਐਕਸਚੇਂਜ ਆਫ ਫਾਇਰ ਦੇ ਵਿੱਚ ਇਸ ਨੂੰ ਗ੍ਰਫਤਾਰ ਕੀਤਾ ਸੀਗਾ ਅਤੇ ਇਸ ਦਾ ਗੁਰਨਾਨਕ ਦੇਵ ਹਸਪੀਟਲ ਦੇ ਵਿੱਚ ਇਹ ਇਲਾਜ ਅਧੀਨ ਸੀਗਾ ਜਿੱਥੋਂ ਇਹ 14 ਜਨਵਰੀ ਨੂੰ ਇਹ ਉੱਥੋਂ ਭੱਜ ਗਿਆ ਸੀਗਾ ਤੇ ਕਿਉਂਕਿ ਜੋ ਇੱਕ ਸੰਗਠਿਤ ਅਪਰਾਧ ਦੇ ਵਿੱਚ ਇਹ ਬਹੁਤ ਸਰਗਰਮ ਇਹ ਸ਼ੂਟਰ ਵੀ ਰਿਹਾ ਇਹਦੇ ਵਿੱਚ ਇਹਦੇ ਤੇ ਉੱਤੇ 302 ਦੇ ਪਰਚੇ ਦਰਜ ਨੇ ਐਨਡੀਪੀਐਸ ਦੇ ਪਰਚੇ ਦਰਜ ਨੇ ਅਟੈਂਪਟ ਟੂ ਮਰਡਰ ਦੇ ਪਰਚੇ ਦਰਜ ਨੇ ਆਰਮ ਜੈਕਟ ਦੇ ਪਰਚੇ ਦਰਜ ਨੇ ਸੋ ਇਸ ਤੇ ਇਸ ਤੋਂ ਜਦੋਂ ਇਹ ਭੱਜਿਆ ਸੀਗਾ ਤੇ ਉਸ ਨੂੰ ਬੜਾ ਗੰਭੀਰਤਾ ਨਾਲ ਲੈਂਦੇ ਹੋਏ ਐਸਐਸਪੀ ਸ਼੍ਰੀ ਸੁਹੇਲ ਮੀਰ ਜਿਹੜੇ ਐਸਐਸਪੀ ਅੰਮ੍ਰਿਤਸਰ ਰੂਲਰ ਨੇ ਉਹਨਾਂ ਨੇ ਦਿੱਤਿਆ ਵਾਰੀ ਜਿਹੜੇ ਐਸਪੀ ਡੀ ਨੇ ਉਹਨਾਂ ਦੀ ਨਿਗਰਾਨੀ ਹੇਠ ਡੀਐਸਪੀ ਡੀ ਮਿਸਟਰ ਨਾਗਰਾ ਸਪੈਸ਼ਲ ਸੈੱਲ ਦੇ ਜਿਹੜੇ ਇੰਚਾਰਜ ਹੈ ਸਬ ਇੰਸਪੈਕਟਰ ਸਤਵਿੰਦਰ ਸਿੰਘ ਅਤੇ ਹੋਰ ਜਿਹੜੇ ਸਾਡੇ ਇੱਥੇ ਐਸਐਚਓ ਸਾਬਾਨ ਨੇ ਉਹਨਾਂ ਦੀਆਂ ਟੀਮਾਂ ਬਣਵਾਈਆਂ ਸੀ ਤਾਂ ਜੋ ਇਸ ਖੁਖਿਆਤ ਜਿਹੜਾ ਗੈਂਗਸਟਰ ਸੀ ਇਸ ਨੂੰ ਗ੍ਰਿਫਤਾਰ ਕੀਤਾ ਜਾਵੇ ਤਾਂ ਜੋ ਕੋਈ ਹੋਰ ਇਹ ਵੱਡਾ ਟਾਰਾ ਨਾ ਕਰ ਸਕੇ ਤੇ ਇੰਟੈਲੀਜੈਂਸ ਲੀਡਸ ਨੂੰ ਫੋਲੋ ਕਰਦੇ ਹੋਏ ਅਤੇ ਹਿਊਮਨ ਇੰਟੇਲ ਤੇ ਕੰਮ ਕਰਦੇ ਹੋਏ ਅੱਜ ਇਸ ਨੂੰ ਪਿੰਡਾ ਥਾਣੇ ਦੇ ਏਰੀਆ ਦੇ ਵਿੱਚ ਇੱਕ ਐਮਬੁਸ਼ ਲਾ ਕੇ ਇਸ ਨੂੰ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਇਸ ਨੇ ਇਕਾ ਅ ਸਵਿਸਟਿਗੇਟਡ ਫੋਰਨ ਮੇਡ ਪਿਸਟਲ ਪੀਐਕਸ 5 ਟੈਪਿਕ ਐਲਬਰ ਦੇ ਨਾਲ ਪੁਲਿਸ ਉਤੇ ਤਾਪੜ ਤੋੜ ਇਨਡਿਸਕਰਮੀਨੇਟ ਫਾਇਰਿੰਗ ਕੀਤੀ ਹੈ ਇੱਥੇ ਮੈਂ ਦੱਸਣਾ ਚਾਹੁੰਗਾ ਇੱਥੇ ਮੈਂ ਸਲਾਹਾ ਕਰਨਾ ਚਾਹੁੰਗਾ ਐਸਆਈ ਸੁਤਵਿੰਦਰ ਸਿੰਘ ਦੀ ਅਤੇ ਉਹਨਾਂ ਦੀ ਟੀਮ ਦੀ ਜਿਨ੍ਹਾਂ ਨੇ ਇਹ ਇੱਕ ਬਹੁਤ ਚੱਜਾ ਇੱਕ ਵਿਉਂਤਬੰਦੀ ਨਾਲ ਉਸ ਉਤੇ ਐਮਬੁਸ਼ ਲਾਇਆ ਹੋਇਆ ਸੀਗਾ ਅ ਪਰਮਾਤਮਾ ਦੀ ਕਿਰਪਾ ਨਾਲ ਜਿਹੜੀ ਉਹਦੇ ਫਾਇਰਿੰਗ ਹੋਈ ਹੈ ਕਿ ਇਹਨਾਂ ਦੇ ਜਿਹੜੀ ਬੁਲੇਟ ਪ੍ਰੂਫ ਜੈਕਟ ਪਾਈ ਵੀ ਸੀਗੀ ਸੁਤਵਿੰਦਰ ਦੇ ਉਸ ਨਾਲ ਅ ਵੱਜੀ ਹੈ ਤੇ ਇਹ ਤੁਹਾਡੇ ਸਾਹਮਣੇ ਨੇ ਇਹ ਸੁਰਕਸ਼ਤ ਨੇ ਤੇ ਇੱਥੇ ਮੈਂ ਫੇਰ ਸ਼ਲਾਘਾ ਕਰਾਂਗਾ ਐਸਐਸਪੀ ਸਾਹਿਬ ਅਮਰੀਤ ਸਾਹਿਬ ਰੂਲਰ ਦੀ ਜਿਨ੍ਹਾਂ ਨੇ ਜਦੋਂ ਦਾ ਇਹ ਭੱਜਿਆ ਇਸ ਨੂੰ ਇੱਕ ਚੈਲੰਜ ਵਜੋਂ ਸਵੀਕਾਰਦੇ ਹੋਏ ਕਿਉਂਕਿ ਇਸ ਤਰ੍ਹਾਂ ਦੇ ਅਪਰਾਧੀ ਦਾ ਸੋਸਾਇਟੀ ਵਿੱਚ ਫਿਰਨਾ ਔਰ ਕ੍ਰਾਈਮ ਨੇ ਧੜਕੁਰ ਕੇ ਕ੍ਰਾਈਮ ਕਰਨਾ ਇਸ ਤਰ੍ਹਾਂ ਦੇ ਸਾਈਕੋਪਾਥ ਜਿਹੜਾ ਹੁੰਦਾ ਹੈ ਉਸ ਤਰ੍ਹਾਂ ਦੀ ਇੱਕ ਇਹਨਾਂ ਦੀ ਪ੍ਰਵਰਤੀ ਹੁੰਦੀ ਹੈ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਬੜੀ ਇਹਨਾਂ ਨੇ ਸੰਜੀਦਗੀ ਨਾਲ ਤੇ ਗੰਭੀਰਤਾ ਨਾਲ ਲੈਂਦੇ ਹੋਏ ਆ ਜਿਹੜੇ ਤੁਹਾਡੇ ਮੇਰੇ ਆਸ-ਪਾਸੇ ਜਿਹੜੇ ਅਫਸਰ ਬੈਠੇ ਨੇ ਇਹਨਾਂ ਨੂੰ ਇਹਨਾਂ ਜਿੰਨੀ ਸਲਾਹਾਂ ਕੀਤੀ ਜਾਵੇ ਉਨੀ ਘਟ ਹੈ ਪੰਜਾਬ ਪੁਲਿਸ ਵਚਨਬੰਦ ਹੈ ਗੈਂਗਸਟਰਵਾਦ ਦਾ ਖਤਮਾ ਕਰਨ ਲਈ ਉਸੇ ਲੜੀ ਦੇ ਵਿੱਚ ਇਹ ਜਦੋਂ ਪੁਲਿਸ ਐਕਸਚੇਂਜ ਆਫ ਫਾਇਰ ਹੁੰਦਾ ਹੈ ਉਹ ਜ਼ਖਮੀ ਹੁੰਦਾ ਉਸ ਨੂੰ ਲੋਪੋ ਕੇ ਪੀਐਸਸੀ ਦੇ ਵਿੱਚ ਐਂਬੂਲੈਂਸ ਦੇ ਰਾਹੀਂ ਸ਼ਿਫਟ ਕੀਤਾ ਜਾਂਦਾ ਉਹ ਨਹੀਂ ਮੈਨੂੰ ਐਸਐਸਪੀ ਸਾਹਿਬ ਦੱਸ ਰਹੇ ਸੀਗੇ ਕਿ ਉਹਨੂੰ ਡੈੱਡ ਡਿਕਲੇਅਰ ਕਰ ਦਿੱਤਾ ਗਿਆ ਕਿਸੇ ਲੱਗੀ ਜੀ ਉਹਦੇ ਗੋਲੀ ਇਹ ਤਾਂ ਹੁਣ ਉੱਥੇ ਜਦੋਂ ਸਾਰੀ ਰਿਪੋਰਟ ਆਏਗੀ ਉਸ ਤੋਂ ਬਾਅਦ ਹੀ ਮੈਂ ਇਸ ਤੇ ਟਿੱਪਣੀ ਕਰ ਪਾਂਗਾ ਦੇਖੋ ਜਿਹੜਾ ਅਸੀਂ ਮੌਕੇ ਤੇ ਹਲੇ ਐਫਐਸਐਲ ਬਿਕੋਜ਼ ਜਿਹੜਾ ਉਸ ਏਰੀਆ ਹੈਗਾ ਡੰਡਾ ਡਰੇਨ ਜਿਹੜੀ ਜਿਹੜੀ ਉੱਥੇ ਕ੍ਰੇਡਾ ਦੇ ਏਰੀਆ ਦੇ ਵਿੱਚ ਡਰੇਨ ਤੁਸੀਂ ਸਾਰਿਆਂ ਨੇ ਦੇਖੀ ਹੋਣੀ ਹੈ ਉਸ ਦੇ ਏਰੀਆ ਦੇ ਵਿੱਚ ਹਲੇ ਉਹ ਕਾਫੀ ਉੱਥੇ ਤੁਹਾਨੂੰ ਪਤਾ ਹੀ ਹੋਊ ਜਿਹੜੀ ਪਗਡੰਡੀ ਹੈਗੀ ਜਿੱਥੇ ਮੁਕਾਬਲਾ ਹੋਇਆ ਉੱਥੇ ਹੁਣ ਸਰਚ ਚੱਲ ਰਹੀ ਹੈ ਜਿਹੜੀ ਨੈਕਡ ਆਈ ਨੂੰ ਉੱਥੇ ਪਤਾ ਲੱਗ ਰਿਹਾ ਸੀਗਾ ਇਸ ਵੱਲੋਂ 4-5 ਖੋਲ ਤਾਂ ਉੱਥੇ ਨਜ਼ਰ ਆ ਰਹੇ ਸੀਗੇ ਇਹਦੇ ਉੱਤੇ ਬਾਕੀ ਤਾਂ ਅਸੀਂ ਟੱਚ ਨਹੀਂ ਕਰ ਸਕਦੇ ਕਿਉਂ ਉਸ ਤੋਂ ਬਾਅਦ ਉਹ ਰਿਪੋਰਟ ਦਿੰਦੀ ਆ ਉਹ ਸ਼ਾਮ ਤੱਕ ਆਏਗੀ ਸਾਡੇ ਕੋਲੇ ਸਰਚ ਕਰਨੀ ਪੈਗੀ ਮੈਟਰ ਡਾਇਰੈਕਟਰਸ ਨਾਲ ਅੱਖਾਂ ਨਾਲ ਉਹ ਜੋ ਵੀ ਉੱਥੇ ਝਾੜੀਆਂ-ਝੂੜੀਆਂ ਵਿੱਚ ਜਿੰਨੇ ਵੀ ਕੋਈ ਕਰਤੋ ਮਤਲਬ ਉੱਥੇ ਕਿੰਨੇ ਚੱਲੇ ਕਿੰਨੇ ਕੋਲ ਉਹ ਸਾਰਾ ਕੁਝ ਐਫਐਸਐਲ ਦੀ ਰਿਪੋਰਟ ਤੋਂ ਬਾਅਦ ਹੀ ਤੁਹਾਨੂੰ ਮੈਂ ਡਿਟੇਲਸ ਵਿੱਚ ਦੱਸਾਂਗਾ। ਘਰ ਕਿਹਦਾ ਸੀਗਾ ਸਰ ਇਹਦੇ ਕੋਲ ਪੀਐਕਸ5 30 ਗੱਲ ਵਰਦਾ ਇਹ ਸਰ ਕਿੱਥੇ ਰਹਿ ਗਿਆ ਸੀ ਇਹ ਕੁਝ ਪਤਾ ਚੱਲੇ ਜੀ ਨਹੀਂ ਹਾਲੇ ਇਸ ਦਾ ਤਾਂ ਕੁਝ ਨਹੀਂ ਪਤਾ ਲੱਗਿਆ ਕਿਉਂਕਿ ਉਹ ਤਾਂ ਇਹ ਮਤਲਬ ਯਸ ਬੀਨ ਡਿਕਲੇਅਰਡ ਦੈਟ ਜਿਹੜਾ ਪੁਨਾ ਪੁਨਾੜੇ ਹਸਪਤਲ ਤੇ ਭੱਜਿਆ ਹੋਇਆ ਹੈ ਇਹਦਾ ਕਿਸੇ ਸਾਥੀਆ ਤਾਂ ਸੀ ਭਜਾਉਂਦੀ ਕਿੰਨੀ ਕੋਸ਼ਿਸ਼ ਕੀਤੀ ਸੀ ਜੀ ਦੱਸਿਆ ਯਾਰਾ ਕਿ ਕੋਈ ਇਸੇ ਨਾਲ ਫਰੈਂਡ ਸੀ ਜਾਂ ਕੋਈ ਤਰਫ ਅ ਜਿਹੜੀ ਇਹ ਜਿਹੜੀ ਚੀਜ਼ ਹੈਗੀ ਹੈ ਉਹਦੇ ਵਿੱਚ ਮੈਂ ਸਿਰਫ ਇੰਨਾ ਕਹਿਣਾ ਚਾਹੁੰਗਾ ਕਿ ਇਹ ਜਿਹੜੇ ਤਫ਼ਤੀਸ਼ ਹੈਗਾ ਅਸੀਂ ਆਪਣੇ ਦੋ ਮੁਲਾਜ਼ਮਾਂ ਉੱਤੇ ਵੀ ਪਰਚਾ ਦਰਜ ਕੀਤਾ ਹੈ ਜਿਹੜੇ ਜਿਨ੍ਹਾਂ ਦੀ ਜ਼ਿੰਮੇਵਾਰੀ ਬੰਦੀ ਸੀ ਤੇ ਜਿਹੜਾ ਤੁਸੀਂ ਗੱਲ ਕਹਿ ਰਹੇ ਹੋ ਅਸੀਂ ਉਸਦਾ ਕਿੰਨਾ ਕੁ ਰੋਲ ਸੀਗਾ ਅ ਮਤਲਬ ਉਸ ਨੂੰ ਭਜਾਉਣ ਦੇ ਵਿੱਚ ਉਹ ਇੱਕ ਤਕਨੀਕਾਰ ਦਾ ਵਿਸ਼ਾ ਹੈ ਜਿਸ ਤਰ੍ਹਾਂ ਸਾਰੀ ਗੱਲ ਸਪਸ਼ਟ ਹੋਏਗੀ ਇਟ ਇਜ਼ ਟੂ अर्ਲੀ ਟੂ ਸੇ ਕਿ ਹੋਏਗੀ ਅੱਜ ਹੀ ਸਾਡੇ ਸਾਹਮਣੇ ਆਇਆ ਹੈਗਾ ਤਾਂ ਫਿਰ ਉਹ ਨੂੰ ਮੌਕਾ ਨਹੀਂ ਉਹਨੂੰ ਜੋ ਹੁਣ ਇਹਨੂੰ ਸਾਡੇ ਨਾਲ ਡੰਗਾਈ ਨਾ ਦੇਖਾਂਗੇ ਜਿਹੜੇ ਵੀ ਇਹਦੇ ਵਿੱਚ ਜਿਹੜੇ ਸਾਜ਼ਿਸ਼ ਕਰਤਾ ਹੈਗੇ ਸਾਰਿਆਂ ਨੂੰ ਬੇਨਕਾਫੀ ਸਾਰੇ ਜਿਹੜਾ ਆਪਰੇਸ਼ਨ ਸੀਗਾ ਕੱਲਾ ਅੰਮ੍ਰਿਤਸਰ ਵਿਧਾਪੀ ਪੁਲਿਸ ਦਾ ਸੀਗਾ ਜਾਂ ਤਰਨਤਾਰਨ ਪੁਲਿਸ ਵੀ ਤੁਹਾਡੇ ਨਾਲ ਸੀਗੀ ਪੰਜਾਬ ਪੁਲਿਸ ਇੱਕ ਬਹੁਤ ਵੱਡਾ ਪਰਿਵਾਰ ਹੈ ਇੱਕ ਇਹ ਜਿਹੜੀ ਚਾਹੇ ਉਹਨਾਂ ਨੇ ਉੱਥੇ ਕ੍ਰਾਈਮ ਕੀਤਾ ਸੀ ਤਰਨਤਾਰਨ ਨੇ ਉਸ ਨੂੰ ਫੜਨ ਦੀ ਜ਼ਿੰਮੇਵਾਰੀ ਸਾਡੇ ਹਿੱਸੇ ਆਈ ਜਿਸ ਨੂੰ ਸ਼੍ਰੀ ਸੇਲ ਮੀਰ ਦੀ ਟੀਮ ਨੇ ਬਹੁਤ ਬੇਕੂਬੀ ਨਿਭਾਇਆ ਉਸ ਨੂੰ ਪਹਿਲਾਂ ਵੀ ਫੜਿਆ ਬ੍ਰੀਵ ਐਕਸਚੇਂਜ ਫਾਇਰ ਨਾਲ ਅਨਫੋਰਚੂਨੇਟਲੀ ਉਹ ਭੱਜਿਆ ਉਸ ਤੋਂ ਬਾਅਦ ਅੰਜਾਮ ਤੁਹਾਡੇ ਸਾਹਮਣੇ ਸੀ ਸਰ ਇਸ ਦਾ ਕਿਸੇ ਹੋਰ ਗੈਂਗ ਦੇ ਨਾਲ ਤਾਲੁਕ ਹੈ ਜਾਂ ਕੋਈ ਦੇਖੋ ਇੱਥੇ ਮੈਂ ਨਾ ਇੱਕ ਪ੍ਰੈਸਰ ਅਹੀਂ ਇੱਕ ਮੈਂ ਤੁਹਾਨੂੰ ਇੱਕ ਗੱਲ ਦਰਵਾਣਾ ਚਾਹੁੰਗਾ ਕਿ ਬਦਮਾਸ਼ਾਂ ਦੇ ਨਾਮ ਲੈ ਕੇ ਨਾ ਉਹਨਾਂ ਨੂੰ ਐਵੇਂ ਹੀ ਫਜ਼ੂਲ ਦੀ ਪਬਲਿਸਿਟੀ ਦੇ ਦਿੰਦੇ ਆ ਉਹਦੇ ਵਿੱਚ ਇੱਕ ਪਬਲਿਕ ਦੇ ਵਿੱਚ ਗਲਤ ਮੈਸੇਜ ਜਾਂਦਾ ਹੈ ਜਿਹੜਾ ਬਦਮਾਸ਼ ਹੈ ਕੋਈ ਐਵੇਂ ਹੀ ਡਰਪੋਕ ਗਿੱਦੜ ਜਿਹੜੇ ਬੈਠੇ ਐ ਉਹ ਫਰੋਤੀਆਂ ਮੰਗਦੇ ਜਿਹੜੇ ਜਿਹੜੇ ਕਹਿੰਦੇ ਆ ਕਿ ਬਾਬਾ ਨਾਨਕ ਦਾ ਕਹਿੰਦਾ ਚਿਰਤ ਕਰੋ ਤੇ ਹਰਾਮ ਦੀ ਕਮਾਈ ਖਾਣ ਗਿੱਜੇ ਐ ਤੇ ਐਕਸਟਰੈਕਸ਼ਨਾਂ ਕਰਦੇ ਐ ਅਸੀਂ ਉਹਨਾਂ ਦਾ ਨਾਮ ਨਾ ਲਈਏ ਉਹਨਾਂ ਨੂੰ ਐਵੇਂ ਮੁਰਤਦੀ ਪਬਲਿਸਿਟੀ ਨਾ ਦੇਈਏ ਜਿਹੜਾ ਕਾਨੂੰਨ ਨੂੰ ਆਪਣੇ ਹੱਥੇ ਚ ਲਏਗਾ ਅਸੀਂ ਪੰਜਾਬ ਪੁਲਿਸ ਆਪਣੀ ਵਚਨਬੱਤਾਂ ਨੂੰ ਦਰਾਂਨੇ ਐ ਅਸੀਂ ਉਸ ਦਾ ਐਸ ਪਰ ਲਾ ਉਸ ਦੇ ਉਹਦੇ ਵਿਰੋਧੇ ਯੋਗ ਕਾਰਵਾਈ ਤੋਰਾ ਸਰ ਪ੍ਰਿੰਸ ਮੋਨੀ ਹਸਪੀਟਲ ਤੋਂ ਫਰਾਰ ਕਰਾਉਣ ਜਿਹੜੀ ਦੀ ਪਛਾਣ ਹੋਈ ਅ ਮਹਿਕਮਾ ਇਹ ਜਿਹੜੀ ਚੀਜ਼ ਸਾਡੇ ਸੰਗਿਆਨ ਦੇ ਵਿੱਚ ਹੈਗੀ ਹੈ ਅਸੀਂ ਤੁਹਾਨੂੰ ਜਲਦੀ ਉਹਦੇ ਵਿੱਚ ਜਿਹੜੀ ਵੀ ਕਾਰਵਾਈ ਕਰਾਂਗੇ ਤੁਹਾਨੂੰ ਇਸ ਦੇ ਬਾਰੇ ਅਸੀਂ ਅਪਡੇਟ ਦੇ ਦਿਆਂਗੇ ਠੀਕ ਹੈ ਜੀ